ਸਤਿ ਸ਼੍ਰੀ ਅਕਾਲ ਜੀ। ਦੋਸਤੋ, ਗੱਲ ਕਰਦੇ ਆਪਾਂ ਲੀਡਰਾਂ ਦੀ, ਹੈ ਨਾ, ਤੇ ਇੱਕ ਤੁਹਾਨੂੰ ਵੀਡੀਓ ਦਿਖਾਵਾਂਗੇ। ਇਸ ਵੀਡੀਓ ਤੋਂ ਪਤਾ ਲੱਗਦਾ ਵੀ ਲੀਡਰ ਇੱਕ ਦੂਜੇ ਦੇ ਮਾੜੇ ਕੰਮਾਂ 'ਚ ਇੱਕ ਦੂਜੇ ਦਾ ਕਿਵੇਂ ਸਾਥ ਦਿੰਦੇ ਨੇ, ਗਲਤ ਕੰਮਾਂ ਦੇ ਵਿੱਚ। ਇਹ ਜਨਤਾ ਦੇ ਸਕੇ ਨਹੀਂ। ਜਨਤਾ ਨੂੰ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ, ਅਸੀਂ ਉਹ ਕਰ ਦਿਆਂਗੇ, ਅਸੀਂ ਵਾਹ ਕਰ ਦਿਆਂਗੇ, ਗਲਤ ਲੀਡਰਾਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ ਜਿਹੜੇ ਗਲਤ ਕਰਦੇ ਆ ਨਾ। ਤੇ ਪਰ ਅੰਦਰ ਖਾਤੇ ਇਹ ਕਿਵੇਂ ਇੱਕ ਦੂਜੇ ਨਾਲ ਮਿਲੇ ਹੁੰਦੇ ਨੇ, ਕਿਵੇਂ ਇੱਕ ਦੂਜੇ ਦੇ ਮਾੜੇ ਕੰਮਾਂ 'ਚ ਇੱਕ ਦੂਜੇ ਦਾ ਸਾਥ ਦਿੰਦੇ ਨੇ। ਵੈਸੇ ਲੀਡਰ ਕਿਸੇ ਦਾ ਸਕਾ ਨਹੀਂ ਹੁੰਦਾ ਕੋਈ ਵੀ ਹੈ। ਉਹ ਵੱਡੇ ਵੱਡੇ ਵਾਅਦੇ ਕਰਕੇ ਵੋਟਾਂ ਤਾਂ ਲੈ ਲੈਂਦੇ ਆ, ਪਰ ਉਸ ਤੋਂ ਬਾਅਦ ਉਹ ਲੀਡਰ ਇੱਕ ਦੂਜੇ ਦੇ ਸਾਲੇ ਬਣੇ ਹੁੰਦੇ ਨੇ, ਅੰਦਰਗਤੀ ਇੱਕ ਦੂਜੇ ਨਾਲ ਮਿਲੇ ਹੁੰਦੇ ਨੇ, ਅਕਾਲੀ ਕਾਂਗਰਸੀਆਂ ਨਾਲ, ਕਾਂਗਰਸੀ ਅਕਾਲੀਆਂ ਨਾਲ। ਤੇ ਜਿਹੜੇ ਜਿੰਨੇ ਵੀ ਲੀਡਰ ਹੈਗੇ, ਲੀਡਰ ਵੈਸੇ ਕੋਈ ਵੀ ਨਹੀਂ ਚੰਗਾ ਕਿਸੇ ਪਾਰਟੀ ਦਾ ਹੀ ਹੋਵੇ। ਪਰ ਇੱਕ ਤੁਹਾਨੂੰ ਵੀਡੀਓ ਦਿਖਾਉਂਦੇ ਆ ਵੀ ਸੁਖਪਾਲ ਸਿੰਘ ਖਹਿਰਾ ਬਿਕਰਮਜੀਤ ਮਜੀਠੀਆ ਦੀ ਕਿਵੇਂ ਮਦਦ ਕਰਦਾ। ਤੇ ਪਹਿਲਾਂ ਉਹਨੇ ਇਹਦੀ ਕਿਸੇ ਕੰਮ 'ਚ ਮਦਦ ਕਰੀ ਹੋਣੀ ਮਜੀਠੀਏ ਨੇ, ਤੇ ਫਿਰ ਹੁਣ ਇਹ ਇਹਦੇ ਹੱਕ ਦੇ ਵਿੱਚ ਆਇਆ ਹੋਇਆ। ਇੱਥੋਂ ਜੱਗ ਜ਼ਾਹਰ ਹੁੰਦਾ ਵੀ ਲੀਡਰ ਕਿਸੇ ਦੇ ਸਕੇ ਨਹੀਂ। ਇਹਨਾਂ ਦੀ ਗੱਲਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਨਾ ਹੀ ਇਹਨਾਂ ਨੂੰ ਵੋਟਾਂ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਸੋ ਵੀਡੀਓ ਤੁਹਾਨੂੰ ਦਿਖਾਉਂਦੇ ਆ।
ਤੁਸੀਂ ਬਿਕਰਮ ਮਜੀਠੀਆ ਦੇ ਹੱਕ 'ਚ ਆਏ ਹੋ, ਚੱਕਿਆ ਤਾਂ ਕਾਂਗਰਸ ਨੇ ਵੀ ਸੀ ਬਿਕਰਮ ਨੂੰ।
ਹਾਂ, ਤੇ ਚਲੋ ਮੰਨ ਲਿਆ ਕਾਂਗਰਸ ਨਹੀਂ, ਮੈਂ ਤਾਂ ਉਹਦੀ ਸਪੋਰਟ ਪਹਿਲਾਂ ਵੀ ਕੀਤੀ ਹੈ।
ਉਦੋਂ ਹੱਕ 'ਚ ਕਿਉਂ ਨਹੀਂ ਆਏ?
ਤਾਂ ਹੀ ਉਹਨੇ ਮੇਰੀ ਸਪੋਰਟ ਕੀਤੀ ਜਦੋਂ ਮੇਰੇ ਖਿਲਾਫ ਐਕਸ਼ਨ ਹੋਇਆ। ਸਮਝ ਗਏ? ਲੋੜ ਪਈ ਜੇਲ੍ਹ ਜਾ ਕੇ ਮੁਲਾਕਾਤ ਕਰਕੇ ਆਉਂਗਾ, ਲੋੜ ਪਈ ਮਦਦ ਵੀ ਕਰਾਂ ਮੈਂ।
ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ। ਉਹ ਜਿਹੜੇ ਸਾਥ ਦੇ ਰਹੇ ਨੇ, ਉਹ ਵੀ ਇੰਨੇ ਦੋਸ਼ੀ ਨੇ ਹੁਣ, ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ?